ਵਕਤ ਦੇ ਨਾਲ ਬਹੁਤ ਕੁਛ ਬਦਲ ਗਿਆ। ਵਕਤ ਦੇ ਹਿਸਾਬ ਦੇ ਨਾਲ ਚੀਜ਼ਾਂ ਜਿਹੜੀਆਂ ਨੇ, ਉਹਨਾਂ ਦੀ ਅਹਿਮੀਅਤ ਜਿਹੜੀ ਸੀ ਉਹ ਵੀ ਬਦਲ ਗਈ। ਬਹੁਤ ਪਹਿਲਾਂ ਜਦੋਂ ਲੜਕੀਆਂ ਦੀ ਮੈਰਿਜ ਹੁੰਦੀ ਸੀਗੀ ਨਾ, ਕੁਛ ਦਹਾਕੇ ਪਹਿਲੋਂ ਤੱਕ, ਤੇ ਦੇਖਿਆ ਜਾਂਦਾ ਸੀ ਲੜਕੀ ਨੂੰ ਘਰ ਦਾ ਕੰਮ ਆਉਣਾ ਚਾਹੀਦਾ। ਵਕਤ ਬਦਲਿਆ, ਲੜਕੀਆਂ ਪੜ੍ਹੀਆਂ, ਸਾਰਾ ਕੁਛ ਹੋਇਆ। ਹੁਣ ਇਹ ਹੋ ਗਿਆ ਕਿ ਜੇ ਲੜਕੀ ਘਰ ਦਾ ਕੰਮ ਕਰਦੀ ਆ ਤੇ ਖਾਸ ਕਰਕੇ ਉਦੋਂ ਜਦੋਂ ਮੈਰਿਜ ਹੋ ਜਾਂਦੀ ਆ, ਤੇ ਇਹ ਗੱਲ ਕਹੀ ਜਾਂਦੀ ਆ, ਕਈ ਵਾਰ ਸੁਣਨ ਨੂੰ ਮਿਲਦਾ ਔਰ ਬੜੀ ਕਾਮਨ ਜਿਹੀ ਚੀਜ਼ ਆ ਕਿ ਵਿਆਹ ਤੋਂ ਬਾਅਦ ਅਸੀਂ ਨੌਕਰ ਬਣ ਗਏ, ਘਰ ਦੇ ਨੌਕਰ ਬਣ ਗਏ। ਨਹੀਂ, ਤੁਸੀਂ ਨੌਕਰ ਨਹੀਂ ਬਣੇ, ਤੁਸੀਂ ਇੱਕ ਸਾਰਿਆਂ ਦਾ ਪੇਟ ਭਰਨ ਵਾਲੇ ਅਹੁਦੇ 'ਤੇ ਬੈਠ ਗਏ। ਤੁਹਾਡੀ ਇੱਕ ਜ਼ਿੰਮੇਵਾਰੀ ਬਣ ਗਈ, ਤੁਹਾਡਾ ਇੱਕ ਪਰਿਵਾਰ ਬਣ ਗਿਆ, ਹੈ ਨਾ। ਔਰਤ ਜਿਹੜੀ ਹੈ ਉਹਨੂੰ ਕੁਦਰਤ ਨੇ ਇਵੇਂ ਦਾ ਬਣਾਇਆ ਕਿ ਸਾਡੇ ਉੱਤੇ ਪਰਿਵਾਰ ਲਈ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਆਉਂਦੀਆਂ, ਬੱਚੇ ਪਾਲਣੇ ਨੇ, ਹਸਬੈਂਡ ਪਾਲਣਾ, ਘਰ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਔਰਤਾਂ ਦੇ ਉੱਤੇ, ਲੜਕੀਆਂ ਦੇ ਉੱਤੇ ਆਉਂਦੀਆਂ ਨੇ। ਨੌਕਰ ਨਹੀਂ ਹੁੰਦਾ ਕੋਈ ਵੀ ਘਰ ਦਾ, ਉਹ ਸਾਡੇ ਆਪਣੇ ਘਰ ਹੁੰਦੇ ਨੇ। ਨੌਕਰ ਉੱਥੇ ਹੁੰਦੇ ਹਾਂ ਅਸੀਂ ਜਿੱਥੇ ਅਸੀਂ ਬਾਹਰ ਨੌਕਰੀ ਕਰਨ ਜਾਂਦੇ ਹਾਂ। ਅਸੀਂ ਕਿਸੇ ਵੀ ਜਗ੍ਹਾ ਦੇ ਉੱਤੇ, ਚਾਹੇ ਅਸੀਂ ਜਿੰਨਾ ਮਰਜ਼ੀ ਪੜ੍ਹੇ ਲਿਖੇ ਹਾਂ, ਜੋ ਮਰਜ਼ੀ ਹੈਗੇ ਹਾਂ, ਅਸੀਂ ਜਦੋਂ ਕਿਸੇ I T company ਦੇ ਵਿੱਚ, ਕਿਸੇ ਕਿਸੇ ਵੀ ਜਗ੍ਹਾ ਦੇ ਉੱਤੇ ਅਸੀਂ ਕੰਮ ਕਰਦੇ, ਅਸੀਂ ਉੱਥੇ ਨੌਕਰ ਹਾਂ। ਅਸੀਂ ਘਰ ਆਪਣਾ ਕੰਮ ਕਰਦੇ ਹੋਏ ਨੌਕਰ ਨਹੀਂ। ਘਰ ਦਾ ਕੰਮ ਆਉਣਾ ਬਹੁਤ ਜ਼ਰੂਰੀ ਹੈ। ਕਰਨਾ ਜਾਂ ਨਹੀਂ ਕਰਨਾ ਇਹ ਹਾਲਾਤਾਂ ਦੇ ਉੱਤੇ ਨਿਰਭਰ ਕਰਦਾ। ਕਈ ਵਾਰ ਤੁਹਾਨੂੰ ਸਾਰੀ ਜ਼ਿੰਦਗੀ ਕੰਮ ਨਹੀਂ ਕਰਨਾ ਪੈਂਦਾ ਤੇ ਕਈ ਵਾਰੀ ਜੇ ਕਰਨਾ ਪਵੇ, ਕਦੀ ਵੀ ਇਹ ਨਾ ਸੋਚੋ ਕਿ ਤੁਸੀਂ ਉਸ ਘਰ ਦੇ ਨੌਕਰ ਹੋ। ਇੱਕ ਤੁਹਾਡੀ ਖੁਸ਼ਕਿਸਮਤੀ ਆ ਕਿ ਅਸੀਂ ਔਰਤਾਂ ਆ ਤੇ ਅਸੀਂ ਬੱਚਿਆਂ ਨੂੰ, ਜੇ ਆਪਣੇ ਬੱਚਿਆਂ ਨੂੰ ਵੀ ਨਹੀਂ ਅਸੀਂ ਆਪਣੀ ਆਪਣੀ ਰੋਟੀ ਬਣਾ ਕੇ ਦੇਣ ਦੇ ਕਾਬਲ, ਤੇ ਫਿਰ ਕਈ ਵਾਰੀ ਉਹ ਔਖਾ ਹੁੰਦਾ। ਬਹੁਤ ਵਾਰ ਲੜਕੀਆਂ ਇਹ ਕਮੈਂਟ ਕਰਦੀਆਂ ਆ ਕਿ ਕਿਉਂ ਬਣਾਈਏ ਅਸੀਂ, ਅਸੀਂ ਪੜ੍ਹੇ ਲਿਖੇ ਹਾਂ। ਬਿਲਕੁਲ, ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ ਵਕਤ ਦੇ ਹਿਸਾਬ ਦੇ ਨਾਲ, ਕਿਉਂਕਿ ਲੜਕੀਆਂ ਨੂੰ ਇਸ ਕਰਕੇ ਪੜ੍ਹਾਇਆ ਸੀ ਕਿ ਇੱਕ ਲੜਕੀ ਪੜ੍ਹਦੀ ਆ, ਇੱਕ ਔਰਤ ਘਰ ਦੇ ਵਿੱਚ ਪੜ੍ਹੀ ਹੁੰਦੀ ਆ, ਸਾਰਾ ਪਰਿਵਾਰ ਪੜ੍ਹ ਜਾਂਦਾ ਆ, ਅੱਛੀ ਸੇਧ ਮਿਲਦੀ ਹੈਗੀ ਆ। ਪਰ ਜੋ ਹਾਲਾਤ ਬਣੇ ਉਹ ਇਹ ਹੋਇਆ ਕਿ ਕੈਰੀਅਰ ਜਿਹੜੇ ਸੀ ਉਹ ਅਹਿਮ ਹੋ ਗਏ, ਪਰਿਵਾਰ ਜਿਹੜੇ ਸੀ ਉਹ ਸੈਕੰਡਰੀ ਹੋ ਗਏ। ਇਹ ਸਾਡੀ ਸੋਚ ਬਣ ਗਈ। ਇਹਨੂੰ ਬਦਲਾਅ ਕਹਿ ਲਓ, ਇਹਨੂੰ ਸੋਚ ਦੀ ਤਬਦੀਲੀ ਕਹਿ ਲਓ ਕਹਿ ਲਓ ਪਰ ਹੋ ਇਹ ਹੀ ਰਿਹਾ ਹੈਗਾ। ਦੂਸਰਾ ਇਹ ਹੈਗਾ ਕਿ ਕਈ ਵਾਰੀ ਕੋਈ ਕਮੈਂਟ ਮੈਂ ਕਈ ਜਗ੍ਹਾ ਦੇ ਉੱਤੇ ਪੜ੍ਹੇ ਨੇ ਕਿ ਸਹੁਰੇ ਪਰਿਵਾਰ ਜਿਹੜੇ ਨੇ ਨੌਕਰ ਰੱਖ ਲੈਣ। ਦੇਖੋ, ਜਿਹੜੇ ਪਰਿਵਾਰਾਂ ਦੇ ਵਿੱਚ ਸਾਡੇ ਰਿਸ਼ਤੇ ਹੁੰਦੇ ਨੇ, ਵਿਆਹ ਹੁੰਦੇ ਨੇ, ਬਹੁਤ ਵਾਰ ਉੱਨੀ ਇੱਕੀ ਦਾ ਫਰਕ ਹੁੰਦਾ। ਜੇ ਪਰਿਵਾਰਾਂ ਦੇ ਵਿੱਚ ਇੱਦਾਂ ਨਹੀਂ ਹੁੰਦਾ ਹੈਗਾ ਕਿ ਸਾਰੇ ਪਰਿਵਾਰਾਂ ਦਾ ਸਿਸਟਮ ਇੱਕ ਹੋਵੇ। ਅਸੀਂ ਬਹੁਤ ਅਮੀਰ ਪਰਿਵਾਰ ਦੇਖੇ ਨੇ ਜਿਨ੍ਹਾਂ ਦੇ ਘਰਾਂ ਵਿੱਚ ਬਹੁਤ ਬਹੁਤ ਨੌਕਰ ਨੇ, ਪਰ ਉਹ ਖਾਣਾ ਆਪ ਬਣਾਉਂਦੇ ਨੇ। ਹਰ ਇੱਕ ਦਾ ਇੱਕ ਸਿਸਟਮ ਹੁੰਦਾ ਆ ਘਰ ਦਾ। ਜੇ ਤੁਹਾਡੇ ਸਸੁਰਾਲ ਦੇ ਵਿੱਚ ਇਹ ਸਿਸਟਮ ਹੈ ਕਿ ਉਹ ਖਾਣਾ ਆਪ ਬਣਾਉਂਦੇ ਨੇ, ਅਤੇ ਤੁਹਾਨੂੰ ਤੁਹਾਡੀ ਇਹ ਡਿਊਟੀ ਬਣਦੀ ਕਿ ਤੁਸੀਂ ਉਹਦੇ ਵਿੱਚ ਢਲ ਜਾਓ। ਨੌਕਰ ਨਹੀਂ ਤੁਸੀਂ ਆਪਣੇ ਆਪ ਨੂੰ ਸਮਝੋ, ਕਿਉਂਕਿ ਬਾਕੀ ਦਾ ਸਾਰਾ ਪਰਿਵਾਰ ਵੀ ਉਹ ਕੰਮ ਕਰ ਰਿਹਾ ਹੈਗਾ। ਅਤੇ ਇਹਦਾ ਮਤਲਬ ਕਿ ਤੁਸੀਂ ਫਿਰ ਉਹਨਾਂ ਨੂੰ ਇੱਕ ਨੌਕਰ ਦੀ ਹੈਸੀਅਤ ਦੇ ਨਾਲ ਦੇਖਦੇ ਹੋ ਕਿ ਬਾਕੀ ਸਾਰੇ ਨੌਕਰ ਨੇ। ਇਹ ਸੋਚ ਜਿਹੜੀ ਹੈ ਗਲਤ ਹੈ। ਹਰ ਪਰਿਵਾਰ ਦੀ ਆਪਣੀ ਇੱਕ ਮਰਿਆਦਾ ਹੁੰਦੀ, ਆਪਣਾ ਇੱਕ ਸਿਸਟਮ ਹੁੰਦਾ, ਆਪਣੇ ਹਾਲਾਤ ਹੁੰਦੇ ਨੇ। ਹਾਲਾਤਾਂ ਦੇ ਹਿਸਾਬ ਦੇ ਨਾਲ ਵੀ ਤੁਹਾਨੂੰ ਚੱਲਣਾ ਆਉਣਾ ਚਾਹੀਦਾ। ਬਹੁਤ ਵਾਰ ਤੁਹਾਨੂੰ ਇਹੋ ਜਿਹੇ ਹਾਲਾਤ, ਇਹੋ ਜਿਹੇ ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਦਾ ਫੇ ਉਹਨਾਂ ਨੂੰ ਫੇਸ ਕਰਨਾ ਚਾਹੀਦਾ। ਅਤੇ ਹਰ ਇੱਕ ਚੀਜ਼ ਜਿਹੜੀ ਹੈ ਉਹ ਵਕਤ ਦੇ ਨਾਲ ਚੰਗੀ ਵੀ ਹੁੰਦੀ, ਵਕਤ ਦੇ ਨਾਲ ਮਾੜੀ ਵੀ ਹੁੰਦੀ। ਜਿੱਥੇ ਬਜ਼ੁਰਗਾਂ ਦੇ ਲਈ ਬਹੁਤ ਸਮੱਸਿਆ ਆਉਣੀਆਂ ਸ਼ੁਰੂ ਹੋ ਜਾਂਦੀਆਂ ਕਿ ਬਜ਼ੁਰਗ ਨੇ, ਉਹ ਬੋਲਦੇ ਨੇ, ਉਹ ਰੋਕਦੇ ਨੇ, ਉਹ ਟੋਕਦੇ ਨੇ। ਯਾਦ ਰੱਖੋ, ਮਾਂ ਮਾਂ ਬਾਪ ਨੇ, ਉਹਨਾਂ ਦੇ ਕੋਲ ਤਜਰਬੇ ਨੇ। ਜਦੋਂ ਮਾਪੇ ਜਾਂ ਘਰ ਦੇ ਬਜ਼ੁਰਗ ਬੋਲਣਾ ਬੰਦ ਕਰ ਦਿੰਦੇ ਆ ਨਾ, ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਣਗੌਲੀਆਂ ਹੋ ਜਾਂਦੀਆਂ, ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਮਿਸਿੰਗ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਜ਼ੁਰਗ ਕਦੇ ਵੀ ਜਦੋਂ ਚੁੱਪ ਹੁੰਦੇ ਨੇ, ਉਹ ਘਰ ਦਾ ਮਾਹੌਲ ਠੀਕ ਰਹੇ ਇਸ ਕਰਕੇ ਚੁੱਪ ਹੁੰਦੇ ਨੇ। ਅਤੇ ਜੇ ਬਹਿਸਾ ਬਸਾਈ ਕਰਨੀ ਹੋਵੇ ਤਾਂ ਉਹਦੇ ਨਾਲ ਕਦੇ ਵੀ ਘਰ ਸਹੀ ਤਰੀਕੇ ਦੇ ਨਾਲ ਨਹੀਂ ਚੱਲਦੇ। ਉੱਚਾ ਬੋਲਣਾ, ਕ੍ਰਿਟੀਸਾਈਜ਼ ਕਰਨਾ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਘਰਾਂ ਦੇ ਵਿੱਚ ਬਖੇੜੇ ਜ਼ਿਆਦਾ ਪਾਉਂਦੀਆਂ ਨੇ। ਸੋ ਜਦੋਂ ਤੁਸੀਂ ਉਸ ਕੰਡੀਸ਼ਨ ਦੇ ਵਿੱਚ ਆ ਜਾਂਦੇ ਹੋ, ਅਸੀਂ ਸਾਨੂੰ ਔਰਤਾਂ ਨੂੰ ਕੰਮ ਆਉਣਾ ਜ਼ਰੂਰੀ ਹੈ। ਕਰਨਾ ਨਹੀਂ ਕਰਨਾ ਹਾਲਾਤ ਦੱਸਣਗੇ। ਹਾਲਾਤਾਂ ਦੇ ਮੁਤਾਬਕ ਉਸ ਕੰਮ ਆਉਂਦੇ ਕੰਮ ਨੂੰ ਤੁਸੀਂ ਵਰਤ ਵੀ ਸਕਦੇ ਹੋ, ਅਤੇ ਜੇ ਨਹੀਂ ਜ਼ਰੂਰਤ ਪਈ, ਸਾਰਾ ਪਰਿਵਾਰ ਨਹੀਂ ਕਰਦਾ, ਉੱਥੋਂ ਦਾ ਸਿਸਟਮ ਉਹੋ ਜਿਹਾ ਹੈ, ਤਾਂ ਠੀਕ ਹੈ, ਹੈ ਨਾ? ਤੁਸੀਂ ਉਸ ਸਿਸਟਮ ਨੂੰ ਸਾਰੇ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਚਾਰ ਬੰਦਿਆਂ ਨੂੰ ਬਦਲਣ ਨਾਲੋਂ ਬੈਟਰ ਹੈ ਤੁਸੀਂ ਆਪ ਬਦਲ ਜਾਓ। ਇਸ ਕਰਕੇ ਜਦੋਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਾਂ ਵਾਪਰਦੀਆਂ ਨੇ, ਉਹਨਾਂ ਦੇ ਹੱਲ ਉਦੋਂ ਅਤੇ ਉਵੇਂ ਹੀ ਕੱਢਣੇ ਚਾਹੀਦੇ ਨੇ ਕਿ ਜਿਹੜੀ ਮਾਹੌਲ ਹੈ ਉਹ ਸਹੀ ਸਹੀ ਹੀ ਰਹੇ, ਉਹ ਸਾਰਿਆਂ ਲਈ ਸਹੀ ਰਹੇ।
ਕੰਮ ਕੋਈ ਬਹੁਤ ਵੱਡਾ ਔਖਾ ਵੀ ਨਹੀਂ ਆ ਅਤੇ ਇਹ ਸੌਖਾ ਵੀ ਨਹੀਂ ਆ। ਡਿਪੈਂਡ ਕਰਦਾ ਕਿ ਅਸੀਂ ਉਹਨੂੰ ਕਿੱਦਾਂ ਲੈਂਦੇ ਹਾਂ ਅਤੇ ਕਿਵੇਂ ਕਰਦੇ ਹਾਂ, ਠੀਕ ਹੈ ਨਾ? ਅਤੇ ਮੈਨੂੰ ਲੱਗਦਾ ਹੈਗਾ ਕਿ ਹਾਲਾਤ ਜਿਹੜੇ ਨੇ ਉਹਨਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਚੱਲਣਾ ਆਉਣਾ ਚਾਹੀਦਾ। ਇਹ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਸਮਝਦਾਰੀ ਵੀ ਇਹਦੇ ਵਿੱਚ ਹੈ ਅਤੇ ਸਿਆਣਪ ਵੀ ਇਹਦੇ ਵਿੱਚ ਹੈ ਅਤੇ ਪੜ੍ਹਿਆ ਲਿਖਿਆ ਜਿਹੜਾ ਉਹ ਵੀ ਇਹਦੇ ਵਿੱਚ ਹੀ ਆਉਂਦਾ ਕਿ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝਦੇ ਹੋ ਅਤੇ ਸਮਝ ਕੇ ਉਹਦੇ 'ਤੇ ਰਿਐਕਟ ਕਰਦੇ ਅਤੇ ਤੁਹਾਡੀ ਪੜ੍ਹਾਈ ਜਿਹੜੀ ਹੈ ਉਹ ਦਿਖਾਈ ਦਿੰਦੀ ਆ। Thank you, ਸ਼ੁਕਰੀਆ, ਮਿਹਰਬਾਨੀ।